ਸੁਰਖਪੁਰ, ਇਹ ਪਲੇਅਰ ਵੀ ਜਲਦੀ ਨਾਲ ਗਰਾਊਂਡ 'ਚ ਪਹੁੰਚ ਜਾਵੇ। ਲਓ, ਮੈਚ ਸ਼ੁਰੂ ਹੈ। ਪਹਿਲੀ ਕਬੱਡੀ, ਤਾੜੀਆਂ ਮਾਰ ਦਿਓ ਦਰਸ਼ਕ ਵੀਰੋ। ਜੱਗੀ ਗੋਰਸੀਆ ਮੱਖਣ ਦਾ, ਗਿੱਲ ਪਰਿਵਾਰ ਦਾ ਨੌਜਵਾਨ ਖੁਸ਼ਦੀਪ ਸਿੰਘ ਤੇ ਪੁਆਇੰਟ ਇਸ ਵੇਲੇ ਗੋਰਸੀਆਂ ਵਾਲੇ ਜੱਗੀ ਦੇ ਹਿੱਸੇ ਜੁੜਦਾ ਹੋਇਆ। ਪਾ ਵੀ ਨੌਜਵਾਨ ਅਗਲੀ ਕਬੱਡੀ ਕਿ ਪਿਤਾ ਪਿੰਡ ਦਾ ਨੰਬਰਦਾਰ, ਮੁੰਡਾ ਕੌਡੀ ਦਾ ਸਟਾਰ, ਗੱਲਾਂ ਸੱਥਾਂ ਵਿੱਚ ਰਹਿੰਦੀਆਂ ਨੇ ਇਹਦੀਆਂ ਤੁਰੀਆਂ। ਟੌਪ ਦਾ ਇਹ ਧਾਵੀ ਲੋਕੋ ਦੁੱਲਾ ਸੁਰਖਪੁਰੀਆ, ਟੌਪ ਦਾ ਇਹ ਧਾਵੀ ਲੋਕੋ ਦੁੱਲਾ ਸੁਰਖਪੁਰੀਆ। ਪਿਤਾ ਪਿੰਡ ਦਾ ਨੰਬਰਦਾਰ, ਮੁੰਡਾ ਕੌਡੀ ਦਾ ਸਟਾਰ, ਗੱਲਾਂ ਸੱਥਾਂ ਵਿੱਚ ਰਹਿੰਦੀਆਂ ਨੇ ਇਹਦੀਆਂ ਤੁਰੀਆਂ। ਮਾਰ ਦੋ ਤਾੜੀਆਂ। ਦੁੱਲਾ ਦੁਨੀਆ ਦਾ ਮਹਾਨ ਕਬੱਡੀ ਖਿਡਾਰੀ ਮੇਰੇ ਵੀਰੋ। 1999 ਪਹਿਲੀ ਵਾਰ ਇੰਗਲੈਂਡ, ਫਿਰ ਕਦੇ ਪਿੱਛੇ ਮੁੜ ਕੇ ਨਹੀਂ ਵੇਖਿਆ ਇਸ ਨੌਜਵਾਨ ਨੇ। ਧੁੰਮ ਪਾ ਦਿੱਤੀ ਹੈ ਖੇਡ ਕਬੱਡੀ ਦੀ ਦੁਨੀਆ ਵਿੱਚ। ਮਾਰਦਾ ਪਰ ਅਫੀਸ਼ੀਅਲ ਨਹੀਂ ਮੰਨਦਾ ਸਾਡਾ। ਦੁੱਲੇ ਦੀ ਪਈ ਹੋਈ ਕਬੱਡੀ, ਸਵਾਦ ਵੱਖਰਾ ਹੈ। ਕਹਿੰਦੇ ਵੀ ਨੌਜਵਾਨ ਸੰਦੀਪ, ਪਰ ਦੁੱਲਾ ਤਜਰਬਾ ਖੇਡ ਕਬੱਡੀ ਦਾ, ਬੱਲੇ ਬੱਲੇ ਖੇਡ ਕਬੱਡੀ ਦੀ, ਪੁਆਇੰਟ ਦੁੱਲੇ ਦਾ। ਪਾ ਵੀ ਨੌਜਵਾਨ ਅਗਲੀ ਕਬੱਡੀ ਕਿ ਉੱਚਾ ਲੰਮਾ ਕੱਦ, ਬੜੀ ਜਾਨ ਹੈ ਭਰੀ, ਰਾਏਕੋਟ ਕੋਲ ਪਿੰਡ ਦਾ ਬੁਰਜ ਹੈ ਹਰੀ, ਕੈਨੇਡਾ ਵਿੱਚ ਜਾ ਵਸਿਆ ਕਹਿੰਦੇ ਸਰੀ, ਕੈਨੇਡਾ ਵਿੱਚ ਜਾ ਵਸਿਆ ਕਹਿੰਦੇ ਸਰੀ। ਲਓ ਸਾਹਮਣੇ ਕਿ ਮਿਲੀ ਸੰਗਰੂਰ ਵਿੱਚ ਗੱਡੀ ਬੁਲਟ ਤਾਂ ਆਮ ਨੇ, ਖਰੇ ਖਰੇ ਧਾਵੀ ਇਹਨੇ ਕੌਡੀ ਦੇ ਕਰ ਦਿੱਤੇ ਜਾਮ ਨੇ। ਪਿੰਡ ਇਹਦਾ ਦੁੱਗੇ ਮਸ਼ਹੂਰ ਦਿੜਬਾ ਵੀ ਕਰਤਾ, ਗਿੱਲਾਂ ਦੇ ਮੁੰਡੇ ਦੀ ਲੋਕੋ ਪੂਰੀ ਹੁਣ ਚਰਚਾ, ਦੁੱਗਿਆਂ ਦੇ ਖੁਸ਼ੀ ਦੀ ਲੋਕੋ ਪੂਰੀ ਹੁਣ ਚਰਚਾ, ਦਿੜਬੇ ਦੇ ਖੁਸ਼ੀ ਦੀ ਹੁਣ ਪੂਰੀ ਹੈ ਚਰਚਾ। ਐਵੇਂ ਨਹੀਂ ਨੰਗਲ ਵਾਲਾ ਲੱਭੀ ਕਹਿੰਦਾ ਵੀ ਨੰਗਲ ਦੇ ਕੱਪ ਤੇ ਨੋਵਾ ਗੱਡੀ ਦੇਣੀ ਹੈ। ਗਿੱਲ ਪਰਿਵਾਰ ਦੇ ਖੁਸ਼ੀ ਨੂੰ ਨੰਗਲ ਦੇ ਕਬੱਡੀ ਕੱਪ ਤੇ ਨੋਵਾ ਗੱਡੀ ਦਿੱਤੀ ਜਾਵੇਗੀ। ਲਓ ਅਗਲੀ ਕਬੱਡੀ ਧਰਮਾ ਨੌਜਵਾਨ ਸੁਰਖਪੁਰੀਆ ਮੇਰੇ ਵੀਰੋ, ਭਾਵੇਂ ਗਾਂਧੀ ਦੀ ਗੱਲ, ਭਾਵੇਂ ਸੰਜੀਵ ਦੀ ਗੱਲ। ਲਓ ਧਰਮੇ ਦੀ ਪਈ ਹੋਈ ਕਬੱਡੀ ਤੇ ਸੰਦੀਪ ਫੜਿਆ ਹੋਇਆ ਗੁੱਟ ਕਿ ਬੋਰੀਆਂ ਨਿਚੋੜੀਆਂ ਤੇ ਰੱਸਾ ਬਹੁਤ ਚੜ੍ਹਿਆ, ਕਾੜ੍ਹਨੀ ਚੋਂ ਦੁੱਧ ਪੀਤਾ ਹਾਰੇ ਦਾ ਉਹ ਕੜ੍ਹਿਆ, ਭੱਜਣ ਦੀ ਜੁਰਤ ਰਹੇ ਨਾ ਉਸ ਧਾਵੀ ਵਿੱਚ। ਜਾਣਦੇ ਆ ਸਾਰੇ ਗੁੱਟ ਜਿਹਦਾ ਜਿਹਦਾ ਫੜਿਆ, ਜਾਣਦੇ ਆ ਸਾਰੇ ਗੁੱਟ ਜਿਹਦਾ ਜਿਹਦਾ ਫੜਿਆ, ਜਾਣਦੇ ਆ ਲੋਕੀ ਜਿਸ ਨੇ ਸੰਦੀਪ ਨੇ ਜਿਸ ਦਾ ਗੁੱਟ ਫੜਿਆ, ਐਨ ਮਨਾ ਕੇ ਦਿਖਾਇਆ ਨੌਜਵਾਨ ਨੇ। ਪਾ ਵੀ ਜੱਗੀ ਨੌਜਵਾਨਾ ਕਬੱਡੀ ਕਿ ਦੇਖ ਕੇ ਸਰੀਰ ਯਾਰੋ ਭੁੱਖ ਲੈਂਦੀ ਪੂਰੀ, ਲੱਗਦਾ ਜ਼ਰੂਰ ਇਹਨੇ ਚੁੰਘੀ ਹੋਈ ਬੂਰੀ, ਦੌੜ ਲਾਈ ਹੋਈ ਨਹਿਰ ਦੇ ਕਿਨਾਰੇ, ਨਾਲੇ ਡੰਡ ਕੱਢੇ ਹੋਣਗੇ ਇਹਨੇ ਖੇਡ ਖੇਡ ਕੇ ਕਬੱਡੀ, ਪਿੰਡ ਪਿੰਡ ਝੰਡੇ ਕੱਢੇ ਹੋਣਗੇ। ਲਓ ਵਾਹ, ਬੱਲੇ ਕਬੱਡੀ, ਸ਼ਾਬਾ ਕਬੱਡੀ, ਵਾਹ ਵਾਹ ਓਏ ਨੌਜਵਾਨਾ। ਇਹ ਹੈ ਖੁਸ਼ੀ ਦਿੜਬੇ ਦਾ ਕਿ ਖੁਸ਼ੀ, ਸੁੱਖਾ, ਸੰਦੀਪ ਰੱਬ ਨੇ ਕੀ ਚੀਜ਼ ਬਣਾਏ ਨੇ। ਸਿਰੇ ਸਿਰੇ ਦੇ ਧਾਵੀ ਇਹਨਾਂ ਖੂੰਜੇ ਲਾਏ ਨੇ, ਸਿਰੇ ਸਿਰੇ ਦੇ ਧਾਵੀ ਇਹਨਾਂ ਖੂੰਜੇ ਲਾਏ ਨੇ ਕਿ ਡੌਲਿਆਂ ਦੇ ਉੱਤੇ।
ਲਓ ਜੀ, ਜਿਹੜਾ ਹੁਣੇ ਜੱਫਾ ਲੱਗਿਆ ਸਾਡੇ ਵੀਰ ਅਮਰਪਾਲ ਸਿੰਘ ਜੀ ਰਾਏ, ਉਹਨਾਂ ਵੱਲੋਂ 100 ਰੁਪਏ ਸਪੈਸ਼ਲ ਇਨਾਮ ਦਿੱਤਾ ਜਾਂਦਾ ਹੈ, ਜਿਹੜੇ ਮੁੰਡੇ ਨੇ ਹੁਣੇ ਜੱਫਾ ਲਾਇਆ ਸੀ।
ਕਿ ਡੌਲਿਆਂ ਦੇ ਉੱਤੇ ਜਿਹਨੇ ਸ਼ੇਰ ਪਵਾਏ ਨੇ ਤਕੜੇ ਜਿਹੇ ਜਾਫੀ, ਆਓ ਦੇਖੋ ਮੂਹਰੇ ਲਾਏ ਨੇ, ਆਓ ਦੇਖੋ ਮੂਹਰੇ ਲਾਏ ਨੇ। ਪੰਜਾਬੀਆਂ ਦੇ ਕਹਿਣਾ ਤਾਂ ਦਿਲ ਵਿੱਚੋਂ ਭੁੱਲਾ, ਆਉਂਦਾ ਜੋ ਨੱਚਦਾ ਸੁਰਖਪੁਰੀਆ ਦੁੱਲਾ, ਆਉਂਦਾ ਜੋ ਨੱਚਦਾ ਸੁਰਖਪੁਰੀਆ ਦੁੱਲਾ। ਇਹ ਹੈ ਸੁਰਖਪੁਰੀਆ ਮਾਂ ਪ੍ਰਕਾਸ਼ ਕੌਰ ਦੀਆਂ ਅੱਖਾਂ ਦਾ ਤਾਰਾ ਮੇਰੇ ਵੀਰੋ। ਦੁੱਲਾ ਨੌਜਵਾਨ ਦੁਨੀਆ ਦਾ ਮਸ਼ਹੂਰ ਕਬੱਡੀ ਖਿਡਾਰੀ, ਹੱਥ ਪੱਕੇ ਨੇ ਸੰਦੀਪ ਖੁਸ਼ੀ ਤੇ ਪਾਲੇ ਦੇ, ਪਾਲ ਬੜਾ ਫੁਰਤੀਲਾ ਧਾਵੀ ਜੋ ਜੰਮਿਆ ਵਿੱਚੋਂ ਮਾਲੇ ਦੇ, ਕਬੱਡੀ ਪਾਉਂਦਾ ਫੱਬਦਾ ਏ ਬੁਰਜ ਦਾ ਗੁਰਪ੍ਰੀਤ, ਰੇਡਰ ਲਈ ਆਫਤ ਨੇ ਸੁੱਖਾ ਏਕਮ ਤੇ ਸੰਦੀਪ, ਰੇਡਰ ਲਈ ਆਫਤ ਨੇ ਸੁੱਖਾ ਏਕਮ ਤੇ ਸੰਦੀਪ, ਰੇਡਰ ਲਈ ਆਫਤ ਨੇ, ਬਾਕੀ ਆਫਤ ਬਣ ਜਾਂਦੇ ਆ ਨੌਜਵਾਨ। ਲਓ ਸੁਰਖਪੁਰੀਆ ਨੌਜਵਾਨ ਧਰਮਾ ਇਸ ਵੇਲੇ ਕਬੱਡੀ ਪਾਉਂਦਾ ਹੋਇਆ, ਇੱਕ ਪਾਸੇ ਪਿੱਲਾ ਨਾਲ ਕਾਲਾ। ਲਓ ਸੰਦੀਪ ਮੇਰੇ ਵੀਰੋ, ਨੰਗਲ ਅੰਬੀਆਂ ਮਹਿੰਦਰ ਮੁਨਸ਼ੀ ਦਾ ਪਿੰਡ ਹੈ, ਇੰਗਲੈਂਡ ਦੇ ਖੇਡ ਮੈਦਾਨਾਂ ਦਾ ਹੀਰੋ ਮੇਰੇ ਵੀਰੋ। ਔਰ ਬੱਲੇ ਬੱਲੇ ਖੇਡ ਕਬੱਡੀ ਦੀ ਹੈ, ਗਰਾਊਂਡ ਦੇ ਵਿੱਚ ਦੁਨੀਆ ਦੇ ਸੁਪਰਸਟਾਰਾਂ ਦੀ ਟੱਕਰ ਹੋ ਰਹੀ ਹੈ। ਲਓ ਸਾਹਮਣੇ ਪਈ ਹੋਈ ਜੱਗੀ ਗੋਰਸੀਆਂ ਵਾਲੇ ਦੀ ਕਬੱਡੀ ਤੇ ਨੌਜਵਾਨ ਗਿੱਲ ਪਰਿਵਾਰ ਦਾ ਖੁਸ਼ੀ ਤੇ ਪੁਆਇੰਟ ਜੱਗੀ ਗੋਰਸੀਆਂ ਮੱਖਣ ਵਾਲਾ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਕੌਣ ਵਧੇਗਾ? ਦੁੱਲਾ, ਸੁਰਖਪੁਰੀਆ ਦੁੱਲਾ ਮੇਰੇ ਵੀਰੋ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਕਿ ਗੱਲਾਂ ਹੁੰਦੀਆਂ ਮੁਗਲ ਸਰਕਾਰ ਲੱਭੀ ਨੇ ਜਦੋਂ ਦੁੱਲਾ ਜੰਮਿਆ, ਗੱਲਾਂ ਹੋਈਆਂ ਜਦੋਂ ਇਹ ਨੌਜਵਾਨ ਮਾਂ ਪ੍ਰਕਾਸ਼ ਕੌਰ ਦੀ ਕੁੱਖੋਂ ਜੰਮਿਆ। ਪੂਰੀ ਦੁਨੀਆ ਦੇ ਵਿੱਚ ਨਾਮ ਮਸ਼ਹੂਰ ਹੈ, ਦੁਨੀਆ ਦਾ ਫੇਮਸ ਧਾਵੀ ਦੁੱਲਾ ਮੇਰੇ ਵੀਰੋ, ਬੜੇ ਲੰਮੇ ਸਮੇਂ ਤੋਂ ਟੌਪ ਦੀ ਕਬੱਡੀ ਖੇਡਦਾ ਆ ਰਿਹਾ ਹੈ। ਜਦੋਂ ਵੀ ਖੇਡਦਾ ਬ੍ਰਿਟਿਸ਼ ਕੋਲੰਬੀਆ ਦੇ ਮੈਦਾਨਾਂ ਵਿੱਚ ਯੰਗ ਕਬੱਡੀ ਕਲੱਬ ਵੱਲੋਂ ਖੇਡਦਾ। ਉਧਰ ਕੀ ਫੈਸਲਾ ਹੈ? ਲਓ ਮੇਰੇ ਵੀਰੋ, ਇੱਕ ਪਾਸੇ ਬਿੱਲਾ ਤੇ ਦੁੱਲਾ। ਹੋ ਗਈ ਮਿੱਤਰੋ, ਵੱਜ ਗਈ ਕੈਂਚੀ, ਬੱਲੇ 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 ਬੱਲੇ, ਹੋ ਗਈ ਮਿੱਤਰੋ, ਹੋ ਗਈ ਮਿੱਤਰੋ, ਹੋ ਗਈ ਮਿੱਤਰੋ। ਤਾੜੀਆਂ ਮਾਰੋ ਦਰਸ਼ਕ ਵੀਰੋ ਜੇ ਮੈਚ ਦਾ ਸਵਾਦ ਆ ਰਿਹਾ, ਜ਼ੋਰਦਾਰ ਤਾੜੀਆਂ। ਲਓ ਮੇਰੇ ਵੀਰੋ, ਲੱਖ ਲੱਖ ਦੀ ਕਬੱਡੀ ਪੈਣ ਵਾਲੀ ਗੱਲ। ਅਗਲੀ ਕਬੱਡੀ ਕਹਿੰਦੇ ਵੀ ਗੁਰਪ੍ਰੀਤ ਸਿੰਘ ਬੁਰਜ ਹਰੀ ਦੀ ਧਰਤੀ ਦਾ, ਮਾਣ ਕਰਦਾ ਜੋਤੀ ਸ਼ਮਰਾ ਇਸ ਨੌਜਵਾਨ ਤੇ, ਮਾਣ ਕਰਦਾ ਚੂੜ ਚੱਕੀਆ ਗੁਰਮੀਤ, ਮਾਣ ਕਰਦਾ ਸਿਕੰਦਰ ਗਰੇਵਾਲ ਇਸ ਗੱਭਰੂ ਤੇ, ਮਾਣ ਕਰਦਾ ਕਹਿੰਦੇ ਵੀ ਲੱਭੀ ਨੰਗਲ ਵਾਲਾ ਔਰ ਬੱਬਲ ਹੋਣੀ ਸੰਗਰੂਰ ਵਾਲੇ। ਪਰ ਮੇਰੇ ਵੀਰੋ ਨੌਜਵਾਨ ਗੁਰਪ੍ਰੀਤ ਸਿੰਘ ਬੁਰਜ ਹਰੀ ਦੀ ਧਰਤੀ ਦਾ ਆਪਣੀ ਟੀਮ ਦੇ ਹਿੱਸੇ ਪੁਆਇੰਟ ਦਾ ਵਾਧਾ ਕਰਦਾ ਹੋਇਆ। ਸਾਊਂਡ ਵਾਲਾ ਸਾਡਾ ਵੀਰ ਬੇਨਤੀ ਕਰਦਾ ਵੀ ਪਹਿਲਾਂ ਜਿਸ ਤਰ੍ਹਾਂ ਬੜੀ ਵਧੀਆ ਸਾਊਂਡ ਚੱਲ ਰਹੀ ਸੀ, ਉਦਾਂ ਹੀ ਇਸ ਨੂੰ ਸੈੱਟ ਕਰੀ ਰੱਖੇ। ਲਓ ਮੇਰੇ ਵੀਰੋ, ਨੌਜਵਾਨ ਗੱਭਰੂ ਧਰਮਾ ਸੁਰਖਪੁਰੀਆ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਫਿਰ ਜੱਗੀ ਗੋਰਸੀਆ ਮੱਖਣ ਦੀ ਧਰਤੀ ਦਾ ਨੌਜਵਾਨ ਗੱਭਰੂ ਵਾਧਾ ਹੋਇਆ, ਗੋਰਸੀਆ ਮੱਖਣ ਵਾਲਾ। ਸਾਊਂਡ ਵਾਲੇ ਵੀਰ ਨੂੰ ਮੇਰੀ ਫਿਰ ਤੋਂ ਬੇਨਤੀ ਹੈ ਵੀ ਆਵਾਜ਼ ਖੋਲ ਦਿੱਤੀ ਜਾਵੇ। ਸੁੱਖਾ ਭੰਡਾਲ ਵਾਲਾ ਸੁੱਖਾ ਮਾਰਦਾ ਥਾਪੀਆਂ ਜੱਗੀ ਮੇਰੇ ਵੀਰੋ, ਗੋਰਸੀਆ ਮੱਖਣ ਵਾਲਾ। ਸਾਊਂਡ ਵਾਲੇ ਵੀਰ ਨੂੰ ਬੇਨਤੀ ਹੈ, ਆਵਾਜ਼ ਖੋਲ੍ਹ ਦਿੱਤੀ ਜਾਵੇ ਸਾਊਂਡ ਦੀ। ਲਓ ਸੁਰਖਪੁਰੀਏ ਧਰਮੇ ਦੀ ਪਈ ਹੋਈ ਕਬੱਡੀ ਤੇ ਕੌਣ ਨੌਜਵਾਨ ਗੱਭਰੂ ਲਾ ਕੇ ਜੱਫਾ ਮੇਰੇ ਵੀਰੋ ਧੰਨ ਧੰਨ ਕਰਵਾਵੇਗਾ। ਲਓ ਸੰਦੀਪ ਦੇ ਨਾਲ ਮੁਕਾਬਲਾ, ਪੁਆਇੰਟ ਧਾਵੀ ਦਾ। ਕਿ ਬੈਠੇ ਭੁੱਖੇ ਤੇ ਤਿਹਾਏ ਬੜੀ ਦੂਰੋਂ ਦੂਰੋਂ ਆਏ, ਦੇਖ ਖਿਡਾਰੀਆਂ ਦੇ ਸਰੀਰ, ਇਹਨਾਂ ਨੂੰ ਨਾ ਕਿਸੇ ਗੱਲ ਦੀ ਘਾਟ ਰੜ ਕੇ। ਬੋਲਦਾ ਕਬੱਡੀ ਦਾ ਜਨੂੰਨ ਹੁਣ ਲੋਕਾਂ ਦੇ ਸਿਰ ਚੜ੍ਹ ਕੇ, ਬੋਲਦਾ ਕਬੱਡੀ ਦਾ ਜਨੂੰਨ ਹੁਣ ਲੋਕਾਂ ਦੇ ਸਿਰ ਚੜ੍ਹ ਕੇ। ਕਬੱਡੀ ਦਾ ਜਨੂੰਨ ਲੋਕਾਂ ਦੇ, ਇਹਨਾਂ ਕਬੱਡੀ ਖਿਡਾਰੀਆਂ ਦੇ ਐਨ ਸਿਰ ਚੜ੍ਹ ਕੇ ਬੋਲ ਰਿਹਾ ਅੱਜ ਰਾਏਕੋਟ ਦੇ ਕਬੱਡੀ ਕੱਪ ਤੇ। ਖੁਸ਼ੀ ਨੌਜਵਾਨ ਦੁੱਗਿਆਂ ਦਾ। ਲਓ ਮੇਰੇ ਵੀਰੋ, ਕਿ ਡੰਡ ਬੈਠਕਾਂ ਨਿੱਤ ਮੈਂ ਕੱਢਦਾ, ਫੜਿਆ ਗੁੱਟ ਕਦੇ ਨਾ ਛੱਡਦਾ, ਨਹੀਂ ਸੌਖੇ ਹੱਥ ਪਟਾਉਣੇ, ਕੌਡੀ ਖੇਡਣੀ ਭੰਗੜੇ ਪਾਉਣੇ ਸ਼ੌਕ ਪੰਜਾਬੀਆਂ ਦੇ। ਮਾਰਦਾ ਪੱਟਾਂ ਤੇ ਥਾਪੀਆਂ, ਆਪਣੀ ਸ਼ਕਤੀ ਦਾ ਜ਼ੋਰ ਦਾ ਪ੍ਰਦਰਸ਼ਨ ਕਰਦਾ ਹੈ ਕਿ ਛਾਤੀ ਵਿੱਚ ਬਲ ਹੋਵੇ ਲੋਕੀ ਤਾਂ ਪੁੱਛਦੇ ਸਰਨਾਮਾ। ਹਰਜੀਤ ਬਰਾੜ ਜਿਹੇ ਵਿਰਲੇ ਪੁੱਤ ਜੰਮਦੀਆਂ ਮਾਵਾਂ, ਹਰਜੀਤ ਬਰਾੜ ਜਿਹੇ ਵਿਰਲੇ ਪੁੱਤ ਜੰਮਦੀਆਂ ਮਾਵਾਂ। ਧਰਮਾ ਸੁਰਖਪੁਰੀਆ ਕਬੱਡੀ ਪਾਉਂਦਾ ਹੋਇਆ ਜ਼ਿਲ੍ਹੇ ਕਪੂਰਥਲੇ ਦਾ ਨੌਜਵਾਨ। ਉਧਰ ਬਿੱਲਾ ਨਾਲ ਕਹਿੰਦੇ ਵੀ ਦੂਸਰੀ ਕੰਨੀ ਕਾਲਾ। ਲਓ ਵੇਖਣਾ ਵੀ ਹੁਣ ਸੰਦੀਪ ਕਾਲੇ ਨਾਲ ਮੁਕਾਬਲਾ, ਵੱਧ ਕੇ ਕੋਸ਼ਿਸ਼ ਕਰਦਾ ਨੌਜਵਾਨ, ਫੜਿਆ ਗੁੱਟ, ਛੁਡਾਇਆ ਗੁੱਟ ਮੇਰੇ ਵੀਰੋ, ਔਰ ਪੁਆਇੰਟ ਧਾਵੀ ਦਾ। ਅੰਮ੍ਰਿਤਪਾਲ ਸਿੰਘ ਜੀ ਗਰੇਵਾਲ ਮੁਬਾਰਕਬਾਦ ਹੈ ਅੱਜ ਦੇ ਇਸ ਟੂਰਨਾਮੈਂਟ ਦੀ। ਬਿੱਲੇ ਹੋਣੀਂ, ਸਾਡੇ ਵੀਰ ਰਾਜਦੀਪ ਹੋਣੀਂ, ਤਰਲੋਕ ਸਿੰਘ ਜੀ ਬਿੱਲਾ, ਸਾਰੇ ਵੀਰਾਂ ਨੂੰ ਮੁਬਾਰਕਬਾਦ ਹੈ। ਐਡਮਿੰਟਨ ਦੀ ਏਵੀਐਸ ਟਰੱਕਿੰਗ ਗਰੁੱਪ ਦੇ ਸਾਰੇ ਹੀ ਵੀਰਾਂ ਨੂੰ ਮੁਬਾਰਕਬਾਦ ਹੈ। ਲਓ ਸਾਹਮਣੇ ਗੁਰਪ੍ਰੀਤ ਸਿੰਘ ਨੌਜਵਾਨ ਕਬੱਡੀ ਪਾਉਂਦਾ ਹੋਇਆ, ਉੱਚਾ ਲੰਮਾ ਕੱਦ, ਲੰਮੀਆਂ ਲੰਮੀਆਂ ਬਾਹਾਂ ਔਰ ਸਾਹਮਣੇ ਮੋਰ ਵਾਂਗੂ ਪਾਈ ਹੋਈ ਪੈਲ ਦੇ ਵਿੱਚੋਂ ਵੇਖਦਾ ਵੀ ਹੁਣ ਕੌਣ ਲਾ ਕੇ ਜੱਫਾ ਧੰਨ ਧੰਨ ਕਰਵਾਵੇਗਾ ਮੇਰੇ ਵੀਰੋ। ਪਈ ਹੋਈ ਕਬੱਡੀ ਕਿ ਡੰਡ ਬੈਠਕਾਂ ਨਾਲ ਜਿੰਮ ਵੀ ਲਾਉਣੀ ਪੈਂਦੀ ਹੈ, ਕੀਤੀ ਹੋਵੇ ਮਿਹਨਤ ਤੰਦਰੁਸਤੀ ਰਹਿੰਦੀ ਹੈ। ਉਸਤਾਦ ਧਾਰਨਾ ਪੈਂਦਾ ਸੰਦੀਪ ਸਾਧੂ ਜਾਂ ਜਗਤਾਰ ਮਿੱਤਰੋ, ਬਣਨਾ ਸੌਖਾ ਨਹੀਂ ਕਬੱਡੀ ਦਾ ਸਟਾਰ ਮਿੱਤਰੋ। ਇਹ ਕਹਿੰਦੇ ਵੀ ਨੌਜਵਾਨ ਸੁਰਖਪੁਰੀਆ ਜਾਦਾ ਕਹਿੰਦੇ ਆ, ਜਾਦਾ ਇਸ ਨੌਜਵਾਨ ਨੂੰ। 155 ਪਾਉਂਡ ਦੇ ਵਿੱਚ ਖੇਡਿਆ ਤੇ ਹੁਣ ਕਬੱਡੀ ਓਪਨ ਦੇ ਵਿੱਚ ਧੰਨ ਧੰਨ ਕਰਵਾਉਂਦਾ ਹੈ। ਲੈ ਵੀ ਕਾਲਿਆ, ਸਿਫਤ ਕਰਨੀ ਬਣਦੀ ਇਹਨਾਂ ਨੌਜਵਾਨਾਂ ਦੀ। ਚੰਨਾ ਕਾਲਖ ਵਾਲਾ, ਉਧਰ ਲੀਲਾਂ ਵਾਲਾ ਮੋਹਣਾ ਤਖਤੂਪੁਰੀਆ ਸੁੱਖਾ ਸੈਂਡੀ ਮਾਨ ਭਾਗੀਕੇ ਵਾਲਾ ਜੀਵਨ, ਔਰ ਨਾਲ ਕਹਿੰਦੇ ਸੋਨੀ ਸਵੱਦੀ ਹੋਣੀਂ, ਗੁਰਚਰਨ ਧਾਲੀਵਾਲ ਹੋਣੀਂ, ਭੰਮੀਪੁਰੀਆ ਨਿਸ਼ਾਨ ਹੋਣੀਂ, ਮੱਦੋਕੇ ਵਾਲੇ ਬੱਬੀ ਹੋਣੀਂ, ਆਨੰਦ ਮਾਣਦੇ ਖੇਡ ਕਬੱਡੀ ਦਾ। ਫੜਿਆ ਹੋਇਆ ਗੁੱਟ, ਵੱਜੀ ਹੋਈ ਕੈਂਚੀ ਮੇਰੇ ਵੀਰੋ, ਮੁਕਾਬਲਾ ਸਖਤ ਹੈ, ਸਮਾਂ ਬੀਤਦਾ ਜਾ ਰਿਹਾ। ਮਾਰ ਦੋ ਤਾੜੀਆਂ, ਮਾਰ ਦੋ ਤਾੜੀਆਂ ਦਾ। ਗੱਲ ਖੇਡ ਕਬੱਡੀ ਦੀ ਹੈ, ਅੱਜ ਲੱਖਾਂ ਦੀ ਖੇਡ ਹੈ। ਪੂਰੀ ਦੁਨੀਆ ਵਿੱਚ ਛਾ ਗਈ ਹੈ, ਪੂਰੀ ਦੁਨੀਆ ਵਿੱਚ ਘੁੰਮ ਗਈ ਹੈ ਕਬੱਡੀ। ਸੰਦੀਪ ਤਕੜਾ ਜੱਫਾ ਲਾ ਕੇ ਬੁਰਜ ਹਰੀ ਦੀ ਟੀਮ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ। ਇੱਕ ਇੱਕ ਕਬੱਡੀ ਐਨ ਸਰੂਰ ਜਿਹਾ ਆਉਂਦਾ, ਸਵਾਦ ਜਿਹਾ ਆਉਂਦਾ ਮੇਰੇ ਵੀਰੋ, ਕਿ ਰੇਡਰ ਦੇ ਲਈ ਭਾਅ ਜ਼ਰੂਰੀ, ਜਾਫੀ ਦੇ ਹੱਥ ਪੱਕੇ। ਜਾਫੀ ਉਹੀ ਮੰਨਿਆ ਜਾਵੇ ਜਿਹੜਾ ਉੱਡਦੀ ਰੇਡ ਨੂੰ ਨੱਪੇ, ਜਿਹੜਾ ਉੱਡਦੀ ਰੇਡ ਨੂੰ ਨੱਪੇ। ਹੁਣ ਜੱਗੀ ਦੀ ਉੱਡਦੀ ਹੋਈ ਰੇਡ ਨੂੰ ਕੌਣ ਨੱਪ ਕੇ ਮੇਰੇ ਵੀਰੋ? ਇੱਕ ਕੰਨੀ ਕਹਿੰਦੇ ਵੀ ਸ਼ੇਰਾਂ ਵਰਗੀ ਝਪਟ ਹੈ ਭੰਡਾਲ ਵਾਲੇ ਸੁੱਖੇ ਦੀ, ਔਰ ਖੁਸ਼ੀ ਔਰ ਜਾਦਾ ਮੇਰੇ ਵੀਰੋ। ਹੁਣ ਚੌਂ ਦੇ ਵਿੱਚੋਂ ਕੌਣ ਗੱਭਰੂ ਲਾ ਕੇ ਜੱਫਾ ਧੰਨ ਧੰਨ ਕਰਵਾਵੇਗਾ? ਜੱਗੀ ਗੋਰਸੀਆ ਮੱਖਣ ਦੀ ਧਰਤੀ, ਜਗਰਾਉਂ ਦੇ ਏਰੀਏ ਦਾ, ਮਾਣ ਕਰਦਾ ਸਿੱਧਵਾਂ ਵਾਲਾ ਚੈਨਾ ਇਸ ਨੌਜਵਾਨ ਤੇ। ਜੱਗੀ ਲਓ ਐਨ ਆਪਣੇ ਮੇਰੇ ਵੀਰੋ ਜਨੂਨ ਦਾ, ਆਪਣੀ ਜਾਨ ਦਾ ਪ੍ਰਦਰਸ਼ਨ ਕਰਦਾ, ਡੌਲਿਆਂ ਨੂੰ ਫਰਕਾਉਂਦਾ ਕਿ ਫਰਕ ਦੇ ਡੌਲੇ ਕੁਝ ਲੱਗਦਾ ਕਰਾਉਣਗੇ ਜਾਫੀ ਅਤੇ ਧਾਵੀ ਜਦੋਂ ਟਕਰਾਉਣਗੇ। ਵਾਕਈ ਫਰਕ ਦੇ ਡੌਲਿਆਂ ਦੀ ਗੱਲ ਹੈ, ਕਬੱਡੀ ਦੀ ਗੱਲ ਹੈ। ਉਧਰ ਸੰਦੀਪ ਵੱਧ ਵੱਧ ਜੱਫੇ ਲਾ ਰਿਹਾ ਨੌਜਵਾਨ ਗੱਭਰੂ। ਇਹ ਨੌਜਵਾਨ ਨੰਗਲ ਅੰਬੀਆਂ ਵਾਲਾ, ਕੋਈ ਇੰਗਲੈਂਡ ਵਾਲਾ ਆਖਦਾ, ਕੋਈ ਯੂਕੇ ਵਾਲਾ ਆਖਦਾ, ਕੋਈ ਬਰਤਾਨੀਆ ਵਾਲਾ। ਲਓ ਮੇਰੇ ਵੀਰੋ ਕਿ ਟੌਪ ਦਾ ਇਹ ਜਾਫੀ ਸੰਦੀਪ ਅੱਜ ਦੀ ਤਰੀਕ ਦਾ, ਵਾਕਈ ਅੱਜ ਦੀ ਤਰੀਕ ਦਾ ਟੌਪ ਦਾ ਜਾਫੀ ਹੈ। ਸੰਦੀਪ ਦਾ ਨਾਂ ਵੱਡਾ ਨਾਮ ਹੈ ਖੇਡ ਕਬੱਡੀ ਦੇ ਵਿੱਚ। ਅਗਲੀ ਕਬੱਡੀ ਕੌਣ ਪਾਵੇਗਾ? ਗੁਰਪ੍ਰੀਤ ਬੁਰਜ ਹਰੀ ਦੀ ਧਰਤੀ ਦਾ, ਕਿ ਹੱਥ ਪੱਕੇ ਨੇ ਸੰਦੀਪ ਖੁਸ਼ੀ ਤੇ ਪਾਲੇ ਦੇ, ਪਾਲ ਬੜਾ ਫੁਰਤੀਲਾ ਧਾਵੀ ਜੋ ਜੰਮਿਆ ਵਿੱਚ ਹਿਮਾਲੇ ਦੇ। ਕਬੱਡੀ ਪਾਉਂਦਾ ਫੱਬਦਾ ਏ ਬੁਰਜ ਦਾ ਗੁਰਪ੍ਰੀਤ। ਰੇਡਰ ਲਈ ਆਫਤ ਨੇ ਸੁੱਖਾ, ਖੁਸ਼ੀ ਤੇ ਸੰਦੀਪ, ਰੇਡਰ ਲਈ ਆਫਤ ਨੇ ਸੁੱਖਾ, ਖੁਸ਼ੀ ਤੇ ਸੰਦੀਪ। ਉਧਰ ਜਾਦਾ ਤੇ ਬੁਰਜ ਹਰੀ ਦੀ ਧਰਤੀ ਦਾ ਗੁਰਪ੍ਰੀਤ। ਐਵੇਂ ਨਹੀਂ ਮੇਰੇ ਵੀਰੋ ਚੂੜ ਚੱਕੀਏ ਗੁਰਮੀਤ ਹੁਣੀ, ਸਿਕੰਦਰ ਗਰੇਵਾਲ ਹੁਣੀ ਇਸ ਨੌਜਵਾਨ ਨੂੰ ਆਏ ਸਾਲ ਆਪਣੀ ਟੀਮ ਦੇ ਵਿੱਚ ਖਿਡਵਾਉਂਦੇ ਪ੍ਰਿੰਸ ਜਾਰਜ ਕਬੱਡੀ ਕਲੱਬ ਦੇ ਲਈ। ਅਗਲੀ ਕਬੱਡੀ ਨੌਜਵਾਨ ਧਰਮਾ ਸੁਰਖਪੁਰੀਆ ਮੇਰੇ ਵੀਰੋ।
ਲਓ ਜੀ, 100 ਰੁਪਏ ਹੋਰ ਸਾਡੇ ਵੀਰ ਸੰਦੀਪ ਲਈ ਆਇਆ, 100 ਰੁਪਇਆ ਸਪੈਸ਼ਲ ਸੰਦੀਪ ਲਈ। ਧੰਨਵਾਦ ਜੀ।
ਕਬੱਡੀ ਵੱਧ ਕੇ ਗਿੱਟਾ ਫੜਨ ਦੀ ਕੋਸ਼ਿਸ਼ ਕਰਦਾ ਤੇ ਸਫਲਤਾ ਧਾਵੀ ਦੇ ਕਲਮ ਚੁੰਮ ਰਹੀ ਹੈ ਕਿ ਲੱਥ ਜਾਂਦੀ ਭੁੱਖ ਦੇਖ ਗੁੰਦੇ ਹੋਏ ਸ਼ਰੀਰਾਂ ਨੂੰ ਚੁੰਮਦੀ ਹੈ ਜਿੱਤ ਪੈਰ ਆਣ ਕੇ ਅਖੀਰਾਂ ਨੂੰ। ਵੇਟ ਮਾਰਦੇ ਜਿੰਮਾਂ ਦੇ ਵਿੱਚ ਜਾ ਕੇ ਤੇ ਹੋਣ ਮਜ਼ਬੂਤ ਹੱਡੀਆਂ, ਕਰਦੇ ਮਿਹਨਤਾਂ ਖੁਰਾਕਾਂ ਖਾ ਕੇ ਖੁੱਲ੍ਹੀਆਂ ਤੇ ਮਾਰਦੇ ਆ ਮੱਲਾਂ ਵੱਡੀਆਂ। ਹੁਣ ਵੇਖਣਾ ਵੀ ਪਈ ਹੋਈ ਕਬੱਡੀ ਤੇ ਸੰਜੀਵ ਪੰਡਤ ਦੀ ਟੀਮ ਦਾ ਕੌਣ ਜਾਫੀ ਲਾ ਕੇ ਜੱਫਾ ਧੰਨ ਧੰਨ ਕਰਵਾਉਂਦਾ ਮੇਰੇ ਵੀਰੋ। ਜੱਗੀ ਗੋਰਸੀਆਂ ਵਾਲਾ। ਲਓ ਦੇਖੋ ਡੌਲੇ ਫਰਕਾਉਂਦਾ ਜੱਗੀ ਗੋਰਸੀਆਂ ਵਾਲਾ ਅੱਜ ਮੇਲਾ ਲੁੱਟਣ ਵਾਲੀ ਗੱਲ ਕਰਦਾ ਨੌਜਵਾਨ ਰਾਏਕੋਟ ਦੇ ਕਬੱਡੀ ਕੱਪ ਤੇ। ਪਾ ਵੀ ਧਰਮੇ ਨੌਜਵਾਨਾ ਕਬੱਡੀ, ਸੁਰਖਪੁਰੀਆ ਧਰਮਾ ਅਗਲੀ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਨੌਜਵਾਨ ਧਰਮੇ ਦੀ ਪਈ ਹੋਈ ਕਬੱਡੀ ਤੇ। ਇੱਕ ਪਾਸੇ ਬਿੱਲਾ ਔਰ ਕਹਿੰਦੇ ਵੀ ਦੂਸਰੇ ਪਾਸੇ ਨੌਜਵਾਨ ਮੌੜ ਹੈ, ਵਿਚਕਾਰ ਸੰਦੀਪ ਹੈ। ਲਓ ਸਾਹਮਣੇ ਬਿੱਲੇ ਨਾਲ ਮੁਕਾਬਲਾ ਇਸ ਵੇਲੇ। ਵਾਹ ਵੇ ਗੱਭਰੂਆ, ਪੁਆਇੰਟ ਜਿਹੜਾ ਧਰਮਾ ਸੁਰਖਪੁਰੀਆ ਆਪਣੀ ਟੀਮ ਲਈ ਜੋੜਦਾ ਹੋਇਆ। ਅਗਲੀ ਕਬੱਡੀ ਪਾਉਣ ਦੇ ਲਈ ਫਿਰ ਜੱਗੀ ਤਿਆਰ ਹੈ। ਲਗਾਤਾਰ ਮੇਰੇ ਵੀਰੋ ਕਬੱਡੀਆਂ ਪਾਉਂਦਾ ਹੋਇਆ ਕਿ ਪਤਾ ਪੰਗਾ ਪਏ ਤੋਂ ਲੱਗਦਾ ਕਿਹੜਾ ਰੇਡ ਬਰਾਬਰ ਕੱਢਦਾ। ਵਾਕਈ ਪੰਗਾ ਪਏ ਤੋਂ ਪਤਾ ਲੱਗਦਾ ਹੈ ਕਿ ਫੜ ਮਾਰਨੀ ਤੇ ਪਿੱਠ ਪਿੱਛੇ ਕੱਢਣੀ ਹੁੰਦੀ ਹੈ ਸੌਖੀ ਗਾਲ ਮਿੱਤਰੋ। ਪਤਾ ਲੱਗਦਾ ਉਹ ਜਦੋਂ ਹੱਥ ਜੁੜਦੇ ਬਗਾਨੇ ਪੁੱਤਾਂ ਨਾਲ ਮਿੱਤਰੋ। ਪਤਾ ਲੱਗਦਾ ਉਹ ਜਦੋਂ ਹੱਥ ਜੁੜਦੇ ਬਗਾਨੇ ਪੁੱਤਾਂ ਨਾਲ ਮਿੱਤਰੋ। ਹੱਥ ਜੁੜ ਗਏ ਨੇ ਇੱਕ ਪਾਸੇ ਗਿੱਲ ਪਰਿਵਾਰ ਦਾ ਮਾਣ ਹੈ ਲੱਭੀ ਨੂੰ, ਇਸ ਨੌਜਵਾਨ ਤੇ ਫੜਿਆ ਹੋਇਆ ਗੁੱਟ। ਨੋਵਾ ਗੱਡੀ ਮਿਲਣੀ ਹੈ ਨੰਗਲ ਦੇ ਕਬੱਡੀ ਕੱਪ ਤੇ ਖੁਸ਼ੀ ਦਿੜਬੇ ਵਾਲੇ ਨੂੰ। ਫੜਿਆ ਹੋਇਆ ਲੱਕ ਕਿ ਯਾਰੋ ਫੜਨੇ ਸੌਖੇ ਨਹੀਂ, ਮਿਰਗ ਦਾ ਲੱਕ, ਸ਼ੇਰ ਦਾ ਨੱਕ, ਉੱਡਣੇ ਸੱਪ ਕਬੂਤਰ ਚੀਨੇ, ਯਾਰੋ ਫੜਨੇ ਸੌਖੇ ਨਹੀਂ। ਲਓ ਮੇਰੇ ਵੀਰੋ, ਐਨ ਡੌਲੇ ਫਰਕਾਰਿਆ ਨੌਜਵਾਨ ਜੱਗੀ ਗੋਰਸੀਆਂ ਦਾ। ਧੰਨ ਧੰਨ ਕਰਵਾਤੀ ਜੱਗੀ ਲਈ, ਤਾੜੀਆਂ ਮਾਰ ਲਓ ਦਰਸ਼ਕ ਵੀਰੋ। ਬਹੁਤ ਤਕੜਾ ਖੇਡਿਆ ਨੌਜਵਾਨ। ਪੁਆਇੰਟਾਂ ਦਾ ਵੇਰਵਾ ਤੁਹਾਡੇ ਨਾਲ।